ਤਾਂ ਅੱਜ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਉਹਨਾਂ ਦੀ ਅੰਤਿਮ ਅਰਦਾਸ ਹੋਈ ਹੈ ਤੇ ਇਸ ਸਮੇਂ ਸਾਡੇ ਨਾਲ ਉਹਨਾਂ ਦੇ ਕਾਲਜ ਦੇ ਪ੍ਰੋਫੈਸਰ ਸਾਹਿਬ ਨੇ, ਤਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਇੱਕ ਉਹ ਪਲ ਜਦੋਂ ਤੁਸੀਂ ਉਹਨਾਂ ਨੂੰ ਪੜ੍ਹਾਉਂਦੇ ਸੀ ਤੇ ਇੱਕ ਅੱਜ ਦਾ ਪਲ ਜੀ।
ਹਾਂਜੀ ਹਾਂਜੀ ਗੋਗੀ ਮੇਰੇ ਕੋਲ ਜੀ ਅੱਸੀ ਬਿਆਸੀ ਦੇ ਵਿੱਚ ਪੜ੍ਹੇ ਉਹ, ਔਰ ਬਹੁਤ ਹੀ ਸ਼ੁਰੂ ਤੋਂ ਉਹਨਾਂ ਦਾ ਲੀਡਰ ਟਾਈਪ ਉਹਨਾਂ ਦਾ ਸੁਭਾਅ ਸੀਗਾ। ਔਰ ਉਦੋਂ ਇਹ ਕਾਲਜ ਦੇ ਵਿੱਚ ਜਦੋਂ ਪੜ੍ਹਦੇ ਸੀ ਨਾ, ਕੋਈ ਓਪਨ ਜੀਪ ਹੁੰਦੀ ਸੀ ਵਿਲੇਜ ਦੀ, ਤੇ ਉਹ ਜੀਪ ਦੇ ਵਿੱਚ ਪੰਜ ਸੱਤ ਮੁੰਡੇ ਇਹਨਾਂ ਨਾਲ ਬੈਠੇ ਹੋਣੇ ਤੇ ਇਹਨਾਂ ਨੇ ਕਾਲਜ 'ਚ ਗੇੜੀ ਗੂੜੀ ਲਾਉਣੀ। ਔਰ ਫਿਰ ਜਦੋਂ ਕਿਸੇ ਮੁੰਡੇ ਦਾ ਕੰਮ ਹੁੰਦਾ ਸੀ, ਕਿਸੇ ਦਾ ਵੀ ਕੰਮ ਹੋਣਾ, ਤੇ ਆ ਕੇ ਪ੍ਰੋਫੈਸਰਾਂ ਨੂੰ ਕਹਿਣਾ, ਰਿਕੁਐਸਟ ਕਰਨੀ ਕਿ ਆਹ ਮੁੰਡੇ ਦਾ ਕੰਮ ਕਰ ਦਿਓ, ਇਹਦਾ ਕਰ ਦਿਓ, ਔਰ ਕਰਵਾ ਲੈਂਦੇ ਸੀ। ਉਹ ਕਹਿੰਦੇ ਆ ਨਾ ਕਿ ਜਿਵੇਂ ਹਰ ਦੁਨੀਆ 'ਚ ਕੋਈ ਇਹੋ ਜਿਹਾ ਤਾਲਾ ਨਹੀਂ ਬਣਿਆ ਜਿਹਦੀ ਚਾਬੀ ਨਾ ਹੋਵੇ, ਤੇ ਦੁਨੀਆ ਦੀ ਕੋਈ ਸਮੱਸਿਆ ਵੀ ਇਹੋ ਜਿਹੀ ਨਹੀਂ ਹੁੰਦੀ ਜਿਹਦਾ ਹੱਲ ਨਾ ਹੋਵੇ, ਜਿਹਦਾ ਹੱਲ ਨਾ ਹੋਵੇ। ਤੇ ਗੋਗੀ ਜੀ ਉਹ ਇਸ ਹੱਲ ਕਰਨ ਦੇ ਵਿੱਚ ਨਾ ਪੀ ਐਚ ਡੀ ਸੀ ਉਹ। ਉਹਨਾਂ ਨੂੰ ਇਹ ਪਤਾ ਸੀ ਵੀ ਜਿਹੜਾ ਇਹ ਕੰਮ ਹੈ, ਇਹ ਇਹਦੀ ਗੰਢ ਕਿੱਦਾਂ ਖੋਲ੍ਹਣੀ ਹੈ, ਇਹਦਾ ਕਿਹੜੇ ਬੰਦੇ ਨੂੰ ਅਪਰੋਚ ਕਰਨਾ ਤੇ ਕਿੱਦਾਂ ਇਹ ਕੰਮ ਹੱਲ ਕਰਨਾ। ਜਿਹੜਾ ਅੱਜ ਉਹਨਾਂ ਦੇ ਇਕੱਠ ਤੇ ਇੰਨਾ ਵੱਡਾ ਭੋਗ ਹੋਇਆ, ਇਸੇ ਦਾ ਇੱਕ ਨਤੀਜਾ ਉਹ, ਕਿਉਂਕਿ ਉਹ ਹਰ ਆਦਮੀ ਦੀ ਸਮੱਸਿਆ ਹੱਲ ਕਰਦੇ ਸੀ। ਔਰ ਉਹਨਾਂ ਨੂੰ ਐਕਸਪੀਰੀਅੰਸ ਇੰਨਾ ਹੋ ਚੁੱਕਾ ਸੀ ਕਿ ਜੇ ਕਾਰਪੋਰੇਸ਼ਨ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਜਾਂ ਕਿਸੇ ਹੋਰ ਕਿਸੇ ਮਹਿਕਮੇ 'ਚ ਡੀਸੀ ਆਫਿਸ ਦਾ ਕੰਮ ਹੈ, ਤਾਂ ਉਹਨੂੰ ਪਤਾ ਹੁੰਦਾ ਸੀ ਵੀ ਕਿਹੜੇ ਬੰਦੇ ਨੂੰ ਕਹਿਣਾ ਤੇ ਕਿਹੜੇ ਤੋਂ ਕਿੱਦਾਂ ਕਿੱਦਾਂ ਕੰਮ ਕਰਾਉਣਾ, ਉਹਦੀ ਸੁਭਾਅ ਕਿਹੋ ਜਿਹਾ ਤੇ ਉਹ ਤੋਂ ਕੰਮ ਕਿੱਦਾਂ ਕਰਾਉਣਾ। ਇਸ ਕੰਮ 'ਚ ਬਹੁਤ ਮਾਸਟਰ ਸੀ ਔਰ ਹਰ ਬੰਦੇ ਦੀ ਸਮੱਸਿਆ ਮਿੰਟਾਂ ਸਕਿੰਟਾਂ 'ਚ ਹੱਲ ਕਰਦੇ ਸੀ। ਇਹੀ ਉਹਨਾਂ ਦੀ ਪਪੂਲੈਰਿਟੀ ਦਾ ਕਾਰਨ ਹੈ।
ਤੁਹਾਡੀ ਜੇਕਰ ਗੱਲ ਕਰੀਏ ਕਾਲਜ ਟਾਈਮ ਤਾਂ ਚਲੋ ਤੁਸੀਂ ਪ੍ਰੋਫੈਸਰ ਸੀਗੇ, ਤੁਹਾਡੇ ਨਾਲ ਮੁਲਾਕਾਤ ਹੁੰਦੀ, ਗੱਲਬਾਤ ਹੁੰਦੀ, ਪਰ ਜਦੋਂ ਸਿਆਸਤ ਦੇ ਵਿੱਚ ਆਏ ਨੇ, MLA ਬਣੇ ਨੇ, ਉਸ ਤੋਂ ਬਾਅਦ ਫਿਰ ਤੁਹਾਡਾ ਕਿਸ ਤਰੀਕੇ ਦਾ ਮੇਲ ਮਿਲਾਪ ਉਹਨਾਂ ਦੇ ਨਾਲ ਰਿਹਾ ਵਾ, ਜਾਂ ਕਦੋਂ ਤੋਂ ਤੁਸੀਂ ਉਹਨਾਂ ਨਾਲ ਟੱਚ ਦੇ ਵਿੱਚ ਸੀ?
ਨਹੀਂ, ਜਦੋਂ ਤੋਂ ਕਾਲਜ ਤੋਂ ਪੜ੍ਹ ਕੇ ਉਹਨਾਂ ਨਾਲ ਲਿੰਕ ਕਦੀ ਟੁੱਟਿਆ ਹੀ ਨਹੀਂ ਕਦੇ, ਕਿਉਂਕਿ ਇਸ ਬੰਦੇ ਵਿੱਚ ਹਉਮੈ ਹੰਕਾਰ ਨਹੀਂ ਆਇਆ ਕਦੇ, ਔਰ ਇਹਨੂੰ ਹਰ ਬੰਦੇ ਨੂੰ ਸਤਿਕਾਰ ਦੇਣਾ ਆਉਂਦਾ ਸੀ।
ਅੱਛਾ ਜੀ।
ਮੈਂ ਨਹੀਂ ਕਹਿੰਦਾ ਕਿ ਮੈਨੂੰ ਹੀ ਸਤਿਕਾਰ ਕਰਦੇ ਸੀ, ਹਰ ਬੰਦੇ ਤੇ ਸਤਿਕਾਰ ਕਰ ਇੱਜ਼ਤ ਮਾਣ ਕਰਨਾ ਉਹਨੂੰ ਆਉਂਦਾ ਸੀ। ਇਹ ਵੀ ਇੱਕ ਆਰਟ ਹੁੰਦਾ ਵੀ ਕਿਸ ਤਰ੍ਹਾਂ ਕਿਸੇ ਬੰਦੇ ਨੂੰ ਮਾਣ ਸਤਿਕਾਰ ਦੇਣਾ। ਤੇ ਮੇਰੇ ਇਲਾਕੇ ਜਦੋਂ ਉਹਨੇ ਆਉਣਾ, ਮੇਰਾ ਘਰ ਵਿਕਾਸ ਨਗਰ ਹੈ ਪੱਖੋਵਾਲ ਰੋਡ ਤੇ, ਜਦੋਂ ਮੇਰੇ ਘਰ ਆਉਣਾ ਤੇ ਆ ਕੇ ਉਹਨਾਂ ਨੇ ਪਬਲਿਕ ਮੀਟਿੰਗ 'ਚ ਜਦੋਂ ਮਾਈਕ ਹੱਥ 'ਚ ਫੜਨਾ ਤੇ ਕਹਿਣਾ, ਪ੍ਰੋਫੈਸਰ ਰਜਿੰਦਰ ਸਿੰਘ ਮੇਰੇ ਟੀਚਰ ਨੇ, ਮੇਰੇ ਗੁਰੂ ਨੇ, ਮੇਰੇ ਬਾਪ ਨੇ, ਇਹ ਮੇਰਾ ਕੰਨ ਫੜ ਕੇ ਮੇਰੇ ਤੋਂ ਕੰਮ ਕਰਵਾ ਸਕਦੇ ਨੇ। ਤੇ ਸਾਰੇ ਇਲਾਕੇ ਨੂੰ ਕਹਿਣਾ ਕਿ ਜੇ ਤੁਹਾਨੂੰ ਕਿਸੇ ਨੂੰ ਕੰਮ ਹੋਵੇ ਨਾ, ਪ੍ਰੋਫੈਸਰ ਸਾਹਿਬ ਦੇ ਘਰ ਆ ਜਾਓ, ਇਹ ਇਹ ਆ ਕੇ ਮੇਰਾ ਕੰਨ ਮਰੋੜ ਕੇ ਤੁਹਾਤੋਂ ਆਪਣਾ ਕੰਮ ਕਰਵਾ ਲੈਣਗੇ। ਸੋ ਇਹ ਕਿਹਨੇ ਕੰਨ ਮਰੋੜਨਾ ਤੇ ਕਿਹਦੀਆਂ ਗੱਲਾਂ, ਇੱਕ ਸ਼ਬਦ ਹੁੰਦੇ ਇਹ ਕਿਸੇ ਨੂੰ ਸਤਿਕਾਰ ਦੇਣ ਦੇ, ਤੇ ਉਹਨਾਂ ਨੇ ਇਹ ਉਹਨਾਂ ਦਾ ਸਤਿਕਾਰ ਕਰਨ ਦਾ ਤਰੀਕਾ ਸੀ। ਔਰ ਮੈਂ ਦੇਖਿਆ ਉਹ ਕਿਸੇ ਵੀ ਬੰਦੇ ਦੀ ਦੇ ਲਈ ਉਹ ਉਹਨਾਂ ਕੋਲ ਹਰ ਬੰਦੇ ਦੀ ਸ਼ਬਦ ਨਵੇਂ ਹੁੰਦੇ ਸੀ ਵੀ ਸਤਿਕਾਰ ਕਰਨ ਦੇ, ਵੀ ਕਿੱਦਾਂ ਕਿਸੇ ਦੀ ਇੱਜ਼ਤ ਕਰਨੀ, ਕਿੱਦਾਂ ਕਿਸੇ ਨੂੰ ਮਾਣ ਦੇਣਾ। ਇਸ ਕੰਮ 'ਚ ਵੀ ਉਹਨਾਂ ਦੀ ਬੜੀ ਮਾਸਟਰੀ ਸੀ ਉਹਨਾਂ ਦੀ।
ਆਖਰੀ ਵਾਰ ਸਰ ਕੋਈ ਮੁਲਾਕਾਤ ਜਦੋਂ ਹੋਈ, ਗੱਲਬਾਤ ਹੋਈ, ਯਾਦ ਹੈ ਕੋਈ ਉਹ ਪਲ?
ਆਖਰੀ ਵਾਰ ਇਲੈਕਸ਼ਨ 'ਚ ਮੁਲਾਕਾਤਾਂ ਹੋਈਆਂ ਤੇ ਉਸ ਤੋਂ ਬਾਅਦ ਵੀ ਇੱਕ ਮੁਲਾਕਾਤ ਉਹਨਾਂ ਨਾਲ ਹੋਈ ਆ, ਉਹ ਫੋਨ ਤੇ ਹੋਈ। ਔਰ ਫੋਨ ਤੇ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ, ਪੰਦਰਾਂ ਕੁ ਬੰਦਿਆਂ ਨਾਲ ਪੁਲਿਸ ਸਟੇਸ਼ਨ ਗਏ, ਤਾਂ ਉਹ ਪੁਲਿਸ ਸਟੇਸ਼ਨ ਵਾਲਾ ਸਾਡੀ ਗੱਲ ਨਹੀਂ ਸੀ ਸੁਣ ਰਿਹਾ, ਤੇ ਬੰਦੇ ਨਾਲ ਤਿੰਨ ਚਾਰ ਮੌਜੂਦ ਸੀਗੇ। ਮੇਰਾ ਵੀ ਸ਼ਹਿਰ 'ਚ ਕਾਫੀ ਸੰਸਥਾਵਾਂ 'ਚ ਮੈਂ ਕੰਮ ਕਰਦਾ, ਨਾ ਮੈਂ ਇੰਟਰਨੈਸ਼ਨਲ ਸਪੋਰਟਸਮੈਨ ਦਾ ਜਾਂ ਮੈਂ ਐਮਡੀ ਸੈੱਲ 'ਚ ਵੀਹ ਸਾਲ ਕੰਮ ਕੀਤਾ ਹੈਗਾ, ਲੋਕ ਅਦਾਲਤ 'ਚ ਜੱਜ ਹਾਂ ਮੈਂ। ਤੇ ਮੈਂ ਜਦੋਂ ਫਿਰ ਉਹ ਦੋਨਾਂ ਦੀ ਗੱਲਾਂ ਸੁਣੀ, ਮੈਂ ਫਿਰ ਪੁ- ਪੁਲਿਸ ਅਫਸਰ ਨੂੰ ਕਿਹਾ ਵੀ ਜਿਹੜੀ ਤੁਹਾਨੂੰ ਇਹ ਕੁਰਸੀ ਦਿੱਤੀ ਹੋਈ ਹੈ ਨਾ, ਇਹ ਲੋਕ ਸੇਵਾ ਲਈ ਦਿੱਤੀ ਹੈ ਤੇ ਤੁਸੀਂ ਇਹਨਾਂ ਬੰਦੇ ਦੀ ਗੱਲ ਨਹੀਂ ਸੁਣੀ ਔਰ ਮੈਂ ਵੀ ਵਿੱਚ ਖੜਾ, ਮੇਰੀ ਵੀ ਤੁਸੀਂ ਗੱਲ ਨਹੀਂ ਸੁਣੀ, ਕਾਹਦੇ ਲਈ ਬੈਠੇ ਹੋ ਕੁਰਸੀ ਤੇ ਇਹ? ਔਰ ਇਹ ਗੱਲ ਕਹਿ ਕੇ ਮੈਂ ਗੋਗੀ ਜੀ ਨੂੰ ਫੋਨ ਲਾ ਲਿਆ ਤੇ ਬਾਈ ਚਾਂਸ ਕੀ ਹੋਇਆ ਕਿ ਪਹਿਲੀ ਰਿੰਗ ਤੇ ਗੋਗੀ ਜੀ ਨੇ ਫੋਨ ਚੱਕ ਲਿਆ ਤੇ ਮੈਂ ਗੋਗੀ ਜੀ ਨੂੰ ਕਿਹਾ, ਮੈਂ ਗੋਗੀ ਜੀ ਦੇਖੋ ਤੁਸੀਂ ਕਿਹੋ ਜਿਹੇ ਅਫਸਰ ਲਾਏ ਹੋਏ ਨੇ, ਇੱਥੇ ਅਸੀਂ ਵੀਹ ਬੰਦੇ ਖੜੇ ਹਾਂ, ਸਾਡੀ ਗੱਲ ਨਹੀਂ ਸੁਣਦੇ ਔਰ ਸਾਰੇ ਵਿੱਚ ਮੁਅੱਜ਼ਜ਼ ਬੰਦੇ ਨੇ ਇਹਨਾਂ 'ਚ, ਤੇ ਤੁਸੀਂ ਕਿਹੋ ਜਿਹੇ ਅਫਸਰ ਲਾਏ? ਗੋਗੀ ਜੀ ਨੇ ਉਸੇ ਵੇਲੇ ਫੋਨ ਫੜਿਆ ਤੇ ਉਹਨੂੰ ਕੰਸਰਨਡ ਆਫੀਸਰ ਨੂੰ ਚੰਗੀਆਂ ਝਾੜਾਂ ਪਾਈਆਂ। ਇਹ ਉਹਨਾਂ ਨਾਲ ਮੇਰੀ ਲਾਸਟ ਮੁਲਾਕਾਤ ਸੀ ਔਰ ਉਹ ਹਮੇਸ਼ਾ ਹੀ ਇਸੇ ਤਰ੍ਹਾਂ ਹੀ ਕਰਦੇ ਸੀ। ਉਹ ਕਦੇ ਵੀ ਕਿਸੇ ਦਾ ਕੰਮ ਕਹਿਣਾ, ਉਹ ਇੱਕ ਮਿੰਟ 'ਚ ਕੰਮ ਕਰ ਦਿੰਦੇ ਸੀ।
ਆਖਰੀ ਸਵਾਲ ਹੈ ਸਰ, ਲੱਗਦਾ ਕਿ ਇੱਕ ਵੱਡਾ ਘਾਟਾ ਤੁਹਾਨੂੰ ਪਿਆ ਵਾ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕੰਮਕਾਰ ਹੁੰਦਾ ਸੀ ਤਾਂ ਪਹਿਲੀ ਬੋਲ ਦੇ ਉੱਪਰ ਜਿਹੜਾ ਕੰਮਕਾਰ ਕਰਵਾ ਦਿੰਦੇ ਸੀ ਜਾਂ ਲੋਕਾਂ ਨੂੰ ਵੀ ਕਹਿੰਦੇ ਸੀ ਕਿ ਤੁਹਾਡੇ ਕੋਲ ਆ ਕੇ ਕੰਮ ਕਰਵਾ ਸਕਦੇ ਆ, ਤਾਂ ਇੱਕ ਵੱਡਾ ਘਾਟਾ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਵੀ ਪਿਆ, ਤੁਹਾਨੂੰ ਵੀ ਪਿਆ।
ਮੈਨੂੰ ਤਾਂ ਜਿਹੜਾ ਘਾਟਾ ਨਾ, ਮੈਂ ਉਹਨੂੰ ਲਫ਼ਜ਼ਾਂ 'ਚ ਬਿਆਨ ਹੀ ਨਹੀਂ ਕਰ ਸਕਦਾ। ਮੈਨੂੰ ਇਹ ਲੱਗਦਾ ਕਿ ਜਿਵੇਂ ਮੇਰੀ ਸੱਜੀ ਬਾਂਹ ਟੁੱਟ ਗਈ ਹੋਵੇ, ਇਸ ਤਰ੍ਹਾਂ ਮੈਨੂੰ ਮਹਿਸੂਸ ਹੋ ਰਿਹਾ। ਔਰ ਸਟੂਡੈਂਟ ਤਾਂ ਉਦੋਂ ਕਾਲਜ 'ਚ ਸੀ, ਅੱਜ ਤੋਂ ਤੀਹ ਸਾਲ ਚਾਲੀ ਸਾਲ ਪਹਿਲਾਂ, ਲੇਕਿਨ ਉਹਨਾਂ ਨੇ ਰਾਬਤਾ ਜਿਹੜਾ ਰੱਖਿਆ ਸੀ ਮੇਰੇ ਨਾਲ ਔਰ ਜਿੱਦਾਂ ਮੈਨੂੰ ਮਾਣ ਦਿੰਦੇ ਸੀ, ਤਾਂ ਉਹ ਕਦੇ ਭੁੱਲਿਆ ਨਹੀਂ ਜਾ ਸਕਦਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਪ੍ਰੋਫੈਸਰ ਸਾਹਿਬ ਸਨ ਜਿਨ੍ਹਾਂ ਦੇ ਵੱਲੋਂ ਗੁਰਪ੍ਰੀਤ ਗੋਗੀ ਜੀ ਉਹਨਾਂ ਨੂੰ ਪੜ੍ਹਾਇਆ ਗਿਆ ਸੀ। ਤਾਂ ਜਿਸ ਤਰੀਕੇ ਦਾ ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ ਸੁਭਾਅ ਜਿਹੜਾ ਬੜਾ ਚੰਗਾ ਸੀ, ਕਹਿੰਦੇ ਕੰਮਕਾਰ ਦੇ ਲਈ ਜਦੋਂ ਵੀ ਕੋਈ ਗੱਲ ਕਹਿੰਦੇ ਸੀ ਤਾਂ ਹਮੇਸ਼ਾ ਪਹਿਲੇ ਬੋਲ ਦੇ ਉੱਤੇ ਜਿਹੜਾ ਕੰਮਕਾਰ ਕਰਵਾਇਆ ਜਾਂਦਾ ਸੀ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ।